ਮਰਹੂਮ Dharmendra Deol ਦੇ ਵੱਲੋਂ ਆਪਣੇ ਸਾਈਕਲ ਨੂੰ ਪੈਂਚਰ ਲਗਾਇਆ ਜਾਂਦਾ ਸੀ। ਉਹਨਾਂ ਦਾ ਸਾਈਕਲ ਜਦੋਂ ਪੈਂਚਰ ਹੋ ਜਾਂਦਾ ਸੀ, ਇੱਥੇ ਆ ਕੇ ਪੈਂਚਰ ਲਗਾਉਂਦੇ ਹੁੰਦੇ ਸਨ। ਕਹਿੰਦੇ ਉਸ ਵਕਤ ਸਿਰਫ 25 ਪੈਸੇ ਦੇ ਵਿੱਚ ਸਾਈਕਲ ਨੂੰ ਪੈਂਚਰ ਲੱਗ ਜਾਂਦਾ ਸੀ ਤੇ ਗਾਹਕ ਵੀ ਬਹੁਤ ਹੁੰਦੇ ਸੀ। ਧਰਮਿੰਦਰ ਨੇ ਪੈਂਚਰ ਲਵਾਇਆ ਸੀਗਾ ਪਰ ਪੈਸੇ ਨਹੀਂ ਦਿੱਤੇ, ਸੱਚ ਕੀ ਹੈ?
ਨਹੀਂ ਜੀ, ਬਿਲਕੁਲ ਨਹੀਂ ਸੱਚ, ਇਹ ਸੱਚ ਨਹੀਂ ਹੈਗਾ ਜੀ। ਕੋਈ ਧਰਮਿੰਦਰ ਇਹੋ ਜਿਹਾ ਬੰਦਾ ਹੀ ਨਹੀਂ ਸੀ ਪਹਿਲੀ ਗੱਲ ਜੀ।
ਇਹ ਉਸ ਟਾਈਮ ਕਹਿੰਦੇ ਟੀਨਾਂ ਦੀ ਛੱਤ ਹੁੰਦੀ ਸੀ ਤੇ ਹੁਣ ਜਿਹੜੀ ਹੈ ਬਾਲਿਆਂ ਦੀ ਛੱਤ ਪਾ ਦਿੱਤੀ ਗਈ ਹੈ।
ਉਹਨਾਂ ਨੂੰ ਮਹੀਨੇ ਬਾਅਦ 60 ਰੁਪਏ ਮਿਲਦੇ ਹੁੰਦੇ ਸੀ ਤਨਖਾਹ ਦੀ, ਪਰ ਰੋਟੀ ਪਾਣੀ ਵੀ ਸੀ ਜਿਹੜਾ ਖਾਂਦੇ ਸੀ, ਕੋਈ ਬੈਜ ਨਹੀਂ ਹੈਗਾ ਸੀ ਕਿਸੇ ਨੂੰ ਇੱਕ ਦੂਜੇ ਨੂੰ ਵੀ ਮੈਂ ਇਹਦੇ ਨਾਲ ਨਹੀਂ ਖਾਣੀ, ਉਹਦੇ ਨਾਲ ਨਹੀਂ ਖਾਣੀ। ਜਿਹਨੇ ਦੇਖਿਆ ਉਹਨੇ ਖਾ ਲੈਣੀ ਹੈ ਰੋਟੀ ਬੈਠੀ। ਇੱਥੇ ਇਕੱਠੇ ਬਹਿੰਦੇ ਸੀ, ਵੀਕਲੀ ਹੁੰਦੀ ਸੀ ਇਹਨਾਂ ਦੀ ਜੀ, 27 28 ਬੰਦੇ ਹੁੰਦੇ ਸੀ ਉਹਨਾਂ ਮਹਿਕਮੇ ਦੇ। ਅਸੀਂ ਖੁਦ ਉਹਨਾਂ ਨੂੰ ਚਾਹ ਥੱਲੇ ਦੇ ਕੇ ਆਉਂਦੇ ਸੀ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਨਵਦੀਪ ਮਾਨ। ਇਸ ਵਕਤ ਅਸੀਂ ਜਿਸ ਜਗ੍ਹਾ ਦੇ ਉੱਤੇ ਮੌਜੂਦ ਹਾਂ, ਇਹ ਉਹ ਥਾਂ ਹੈ ਜਿੱਥੇ ਕਿ ਮਰਹੂਮ Dharmendra Deol ਦੇ ਵੱਲੋਂ ਆਪਣੇ ਸਾਈਕਲ ਨੂੰ ਪੈਂਚਰ ਲਗਾਇਆ ਜਾਂਦਾ ਸੀ। ਅਕਸਰ ਹੀ ਜਦੋਂ ਉਹ ਆਪਣੀ ਡਿਊਟੀ ਕਰਦੇ ਹੁੰਦੇ ਸਨ, ਇਸ ਜਗ੍ਹਾ ਦੇ ਉੱਤੇ ਆ ਕੇ ਰੁਕਦੇ ਹੁੰਦੇ ਸਨ, ਕਿਉਂਕਿ ਇਸ ਜਗ੍ਹਾ ਤੋਂ ਤਕਰੀਬਨ ਉਹਨਾਂ ਦੀ 1.5 ਕਿਲੋਮੀਟਰ ਦੂਰ ਜਿਹੜੀ ਹੈ ਡਿਊਟੀ ਹੁੰਦੀ ਸੀ। ਤਾਂ ਤੁਸੀਂ ਉਹ ਤਸਵੀਰ ਦੇਖ ਸਕਦੇ ਹੋ ਕਿ ਜਿੱਥੇ Dharmendra Deol ਅਕਸਰ ਹੀ ਉਹਨਾਂ ਦਾ ਸਾਈਕਲ ਜਦੋਂ ਪੈਂਚਰ ਹੋ ਜਾਂਦਾ ਸੀ, ਇੱਥੇ ਆ ਕੇ ਪੈਂਚਰ ਲਗਾਉਂਦੇ ਹੁੰਦੇ ਸਨ ਤੇ ਉਹਨਾਂ ਦੇ ਨਾਲ ਦੇ ਵੀ ਕਈ ਜਣੇ ਬੈਠ ਕੇ ਇੱਥੇ ਗੱਲਾਂ ਬਾਤਾਂ ਕਰਦੇ ਹੁੰਦੇ ਸੀ, ਚਾਹ ਪਾਣੀ ਵੀ ਪੀਂਦੇ ਹੁੰਦੇ ਸੀ। ਹਾਲਾਂਕਿ ਉਸ ਵਕਤ ਇੱਥੇ ਕਾਫੀ ਜ਼ਿਆਦਾ ਦਰਖਤ ਵੀ ਲੱਗੇ ਹੋਏ ਸਨ, ਪਰ ਸਮੇਂ ਦੇ ਅਨੁਸਾਰ ਜੋ ਬਹੁਤ ਕੁਝ ਬਦਲ ਜਾਂਦਾ ਹੈ। ਤੁਸੀਂ ਦੇਖੋ, ਪਰ ਇਹ ਦੁਕਾਨ ਕਿਤੇ ਨਾ ਕਿਤੇ ਉਸ ਤਰੀਕੇ ਦੀ ਅਜੇ ਵੀ ਪਈ ਹੈ। ਹਾਲਾਂਕਿ ਇਹ ਉਸ ਟਾਈਮ ਕਹਿੰਦੇ ਟੀਨਾਂ ਦੀ ਛੱਤ ਹੁੰਦੀ ਸੀ ਤੇ ਹੁਣ ਜਿਹੜੀ ਹੈ ਬਾਲਿਆਂ ਦੀ ਛੱਤ ਪਾ ਦਿੱਤੀ ਗਈ ਹੈ। ਇਹ ਬਿਲਕੁਲ ਜੋੜੇ ਪੁਲ ਦੇ ਨਜ਼ਦੀਕ ਇਹ ਦੁਕਾਨ ਹੈ ਜਿੱਥੇ ਕਿ Dharmendra Deol ਅਕਸਰ ਹੀ ਆਪਣੇ ਸਾਈਕਲ ਦਾ ਪੈਂਚਰ ਲਗਾਉਂਦੇ ਹੁੰਦੇ ਸੀ। ਇੱਕ ਸਕੂਟਰ ਵੀ ਇੱਥੇ ਖੜਾ ਹੋਇਆ ਹੈ, ਇਹ ਵੀ ਕਾਫੀ ਪੁਰਾਣਾ ਜਿਹੜਾ ਇਹ ਸਕੂਟਰ ਲੱਗ ਰਿਹਾ। ਸਮਾਨ ਵੀ ਜਿਹੜਾ ਸਾਰਾ ਪੈਂਚਰ ਲਗਾਉਣ ਦਾ ਜਾਂ ਟਿਊਬਾਂ ਪਾਉਣ ਦਾ ਅੰਕਲ ਜੀ ਹੋਰਾਂ ਦੇ ਵੱਲੋਂ ਇੱਥੇ ਰੱਖਿਆ ਹੋਇਆ ਹੈ। ਕਹਿੰਦੇ ਉਸ ਵਕਤ ਸਿਰਫ 25 ਪੈਸੇ ਦੇ ਵਿੱਚ ਸਾਈਕਲ ਨੂੰ ਪੈਂਚਰ ਲੱਗ ਜਾਂਦਾ ਸੀ ਤੇ ਗਾਹਕ ਵੀ ਬਹੁਤ ਹੁੰਦੇ ਸੀ। ਸਮਾਂ ਬਦਲਿਆ, ਹਾਲਾਤ ਬਦਲੇ, ਤਕਨੀਕੀ ਯੁੱਗ ਆ ਗਿਆ ਤੇ ਅੱਜ ਸਾਈਕਲ ਤੇ ਕੋਈ ਵਿਰਲਾ ਟਾਵਾਂ ਹੀ ਜਾਂਦਾ ਦਿਖਦਾ ਹੈ। ਹਰ ਕੋਈ ਗੱਡੀਆਂ ਦੇ ਵਿੱਚ ਜਾਂ ਫਿਰ ਮੋਟਰਸਾਈਕਲਾਂ ਦੇ ਉੱਤੇ ਸਵਾਰ ਹੋ ਕੇ ਜਾਂਦਾ ਹੈ। ਇੱਥੇ Dharmendra Deol ਹੋਰੀ ਅਕਸਰ ਹੀ ਆਉਂਦੇ ਹੁੰਦੇ ਸੀਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕਾਲਾ, ਪੰਜਾਬੀ ਸਿੰਗਰ, ਤੇ ਮੈਂ ਬਜ਼ੁਰਗਾਂ ਤੋਂ ਸੁਣਿਆ ਜੀ ਤੇ ਧਰਮਿੰਦਰ ਜੀ ਆਪਣੇ ਸਾਈਕਲ ਦਾ ਪੈਂਚਰ ਜਿਹੜਾ ਸੀ ਉਹ ਉਰੋਂ ਹੀ ਲਵਾਉਂਦੇ ਸੀ। ਬਾਕੀ ਆ ਬਜ਼ੁਰਗ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰੋ ਜੀ ਤੁਸੀਂ, ਪਤਾ ਕਰੋ।
ਬਿਲਕੁਲ। ਤਾਂ ਬਾਪੂ ਜੀ, ਇੱਥੇ ਅਕਸਰ ਹੀ Dharmendra Deol ਹੋਰੀ ਆਉਂਦੇ ਹੁੰਦੇ ਸੀ?
ਹਾਂਜੀ ਹਾਂ, ਮੇਰੇ ਫਾਦਰ ਸਰਦਾਰ ਉਜਾਗਰ ਸਿੰਘ, ਉਹਨਾਂ ਨਾਲ ਸਾਡਾ ਬਹੁਤ ਬੈਠਣ ਉੱਠਣ ਸੀ ਜੀ। ਚਾਹ ਪਾਣੀ ਵੀ ਇੱਥੇ ਪੀਂਦੇ ਸੀ ਆ ਕੇ।
ਤੇ ਬਾਕੀ ਸਾਹਨੇਵਾਲ ਸਾਡੀ ਭੈਣ ਵਿਆਹੀ ਆ ਉੱਥੇ ਲਵੀ ਧਰਮ ਮੰਨੇ, ਉਹਦੇ ਕਰਕੇ ਵੀ ਸਾਨੂੰ ਜਾਣਦੇ ਸੀ ਜ਼ਿਆਦਾ। ਇਸ ਕਰਕੇ ਉਹਨਾਂ ਦਾ ਸਾਰਿਆਂ ਨੇ ਪਿਆਰ ਸੀ, ਕੋਈ ਇਹੋ ਜਿਹਾ ਬੰਦਾ ਨਹੀਂ ਜਿਹਦੇ ਨਾਲ ਉਹਦਾ ਪਿਆਰ ਨਹੀਂ ਸੀ। ਹਰੇਕ ਬੰਦੇ ਨੂੰ ਉਹਨੇ ਹੱਸ ਕੇ ਬੁਲਾਉਣਾ, ਹੱਸ ਕੇ ਬੁਲਾਉਣਾ, ਹੱਸ ਕੇ ਜਾਣਾ, ਹੱਸ ਕੇ ਰਹਿਣਾ। ਪਰ ਰੋਟੀ ਪਾਣੀ ਵੀ ਸੀ ਜਿਹੜਾ ਖਾਂਦੇ ਸੀ, ਕੋਈ ਬੈਜ ਨਹੀਂ ਹੈਗਾ ਸੀ ਕਿਸੇ ਨੂੰ ਇੱਕ ਦੂਏ ਨੂੰ ਵੀ ਮੈਂ ਇਹਦੇ ਨਾਲ ਨਹੀਂ ਖਾਣੀ, ਉਹਦੇ ਨਾਲ ਨਹੀਂ ਖਾਣੀ। ਜਿਹਨੇ ਦੇਖਿਆ ਉਹਨੇ ਖਾ ਲੈਣੀ ਹੈ ਰੋਟੀ ਬੈਠੀ। ਇਸ ਕਰਕੇ ਜੀ ਬਹੁਤ ਵਧੀਆ ਬੰਦਾ ਸੀ ਉਹ ਤੇ ਬਹੁਤ ਵਧੀਆ ਟਾਈਮ ਕੱਟ ਗਿਆ ਸਾਡੇ ਕੋਲੇ ਆ ਕੇ ਉਹ। ਅਸੀਂ ਤਾਂ ਉਹਦਾ ਧੰਨਵਾਦ ਕਰਦੇ ਹਾਂ ਵਿਚਾਰੇ ਦਾ ਬਹੁਤ, ਜਿੱਥੇ ਵੀ ਰਹੇ ਵਿਚਾਰਾ ਸੁਰਗਾਂ 'ਚ ਜਾਵੇ, ਬਸ ਪਰਮਾਤਮਾ ਉਹਨੂੰ ਤੰਦਰੁਸਤੀ ਦੇਵੇ, ਬਸ ਅਸੀਂ ਤਾਂ ਇਹੀ ਲੋੜ ਹੈ ਸਾਨੂੰ ਤਾਂ ਹੋਰ।
ਬਿਲਕੁਲ ਬਾਪੂ ਜੀ, ਤੁਹਾਡੇ ਬਜ਼ੁਰਗ ਦੱਸਦੇ ਹੁੰਦੇ ਆ ਵੀ ਉਹਨਾਂ ਦਾ ਸੁਭਾਅ ਕਿੱਦਾਂ ਦਾ ਸੀ ਜਾਂ ਕੀ ਖਾਣ ਪੀਣ ਦੇ ਸ਼ੌਕੀਨ ਸੀ ਉਹ?
ਨਹੀਂ ਜੀ, ਚਾਹ ਪਾਣੀ ਵੱਧ ਉਹਨਾਂ ਦਾ ਸ਼ੌਕੀਨ ਸੀ, ਹੋਰ ਤਾਂ ਕੋਈ ਖਾਣ ਨੂੰ ਐ ਤੁਹਾਨੂੰ ਪਤਾ ਹੀ ਆ ਵੀ ਇੱਥੇ ਇਕੱਠੇ ਬਹਿੰਦੇ ਸੀ, ਵੀਕਲੀ ਹੁੰਦੀ ਸੀ ਇਹਨਾਂ ਦੀ ਜੀ, 27 28 ਬੰਦੇ ਹੁੰਦੇ ਸੀ ਉਹਨਾਂ ਮਹਿਕਮੇ ਦੇ। ਅਸੀਂ ਖੁਦ ਉਹਨਾਂ ਨੂੰ ਚਾਹ ਥੱਲੇ ਦੇ ਕੇ ਆਉਂਦੇ ਸੀ। ਕਿੰਨੇ ਦੀ? 8 ਆਨੇ ਦੀ ਇੱਕ ਕੱਪ ਚਾਹ ਦਾ ਸੀ ਸਾਰੇ ਹੀ। ਜਦ ਉਸ ਟਾਈਮ ਦੀ ਗੱਲ ਕਰਦਾ ਤੁਹਾਨੂੰ ਆ ਤਾਂ ਹੁਣ ਤਾਂ ਭੈਣ 15 ਰੁਪਏ ਨੂੰ ਚਾਹ ਦਿੰਦਾ ਕੋਈ ਗੱਲ। ਬਾਕੀ ਉਹਨਾਂ ਨੇ 2 ਘੰਟੇ ਸਾਡੇ ਕੋਲ ਬੈਠਣਾ, ਮਹੀਨੇ ਬਾਅਦ ਉਹਨਾਂ ਦੀ 28 ਤਰੀਕ ਨੂੰ ਹੁੰਦੀ ਹੁੰਦੀ ਸੀ ਉਹਨਾਂ ਦੀ ਵੀਕਲੀ, ਉਹ 28 ਤਰੀਕ ਨੂੰ ਇਕੱਠੇ ਹੁੰਦੇ ਸੀ ਸਾਰੇ ਹੀ, ਜਿੰਨੇ ਵੀ ਉਹਨਾਂ ਦੇ ਬੰਦੇ ਸੀ। ਬਾਕੀ ਜਿਹੜੇ ਉਹਨਾਂ ਨਾਲ ਬੰਦੇ ਰਹਿੰਦੇ ਸੀ ਇੰਨੇ ਖੁਸ਼ ਹੁੰਦੇ ਸੀ ਸਾਰੇ ਹੀ, ਕਿਉਂ ਜਦ ਉਸ ਟਾਈਮ ਦੀ ਕੋਈ ਦੂਜੇ ਨੂੰ ਕੋਈ ਐਂ ਨਹੀਂ ਮਾੜਾ ਨਹੀਂ ਸਮਝਦਾ, ਇੱਕ ਬੰਦੇ ਨੂੰ ਦੂਏ ਨੂੰ ਗੱਲ ਕਰਦਾ ਸੀ ਹਰੇਕ ਬੰਦੇ ਨਾਲ ਵੀ ਇਹ ਭਾਈ ਮੇਰਾ ਬੰਦਾ, ਠੀਕ ਆ ਨਾ। ਹੁਣ ਤਾਂ ਕੋਈ ਮੇਰੇ ਨੂੰ ਸਮਝਦਾ ਹੀ ਨਹੀਂ ਹੈਗਾ। ਹੁਣ ਤਾਂ ਜੇ ਕੋਲ ਦੀ ਆ ਵੀ ਹੁਣ ਦੇਖਿਆ ਲੰਘ ਗਿਆ ਕੇ, ਉਹਨੇ ਐ ਨਹੀਂ ਕਹਿਣਾ ਵੀ ਇਹ ਮੇਰਾ ਬਜ਼ੁਰਗ ਹੈ, ਉਹਨਾਂ ਬੁਲਾ ਲਵਾਂ, ਨਾ, ਲੰਘ ਜਾਣਾ ਕੋਲ ਜਾ ਕੇ ਉਹਨਾਂ ਨੇ। ਧਰਮਿੰਦਰ ਦਾ ਬੰਦਾ ਨਹੀਂ ਬਣਨਾ ਜੀ, ਧਰਮਿੰਦਰ ਬਹੁਤ ਵਧੀਆ ਬੰਦਾ ਸੀ। ਨਾਲੇ ਆ ਨਸਰਾਲੀ ਪਿੰਡ ਆ, ਉਹਦਾ ਕਿਹੜਾ ਦੂਰ ਆ ਪਿੰਡ ਜੀ।
ਬਾਪੂ, ਜਦੋਂ ਉਹਨਾਂ ਦੀ ਮੌਤ ਦੀ ਖਬਰ ਪਤਾ ਲੱਗੀ, ਮਨ ਨੂੰ ਬਹੁਤ ਠੇਸ ਪਹੁੰਚੀ ਹੋਣੀ ਹੈ।
ਮੈਂ ਕਿਹਾ ਜੀ ਅੱਜ ਨਹੀਂ, ਇਹ ਤਾਂ ਪਹਿਲਾਂ ਵੀ ਠੇਸ ਬਹੁਤ ਵੱਜੀ ਸਾਨੂੰ। ਜਿੱਦਣ ਪਹਿਲਾਂ ਟੀਵੀ ਤੇ ਅਨਾਉਂਸ ਹੋਇਆ, ਉਦਣ ਵੀ ਅਸੀਂ ਸੁਣ ਕੇ ਨਾ ਸਾਨੂੰ ਬੜਾ ਦੁੱਖ ਹੋਇਆ, ਰੋਣਾ ਵੀ ਆ ਗਿਆ ਬਸ ਵੀ ਇੰਨਾ ਵਧੀਆ ਬੰਦਾ ਤੇ ਦੁਨੀਆ ਤੋਂ ਚਲਾ ਗਿਆ। ਨਾਲੇ ਉਮਰ ਕਿਹੜੀ, ਇੰਨੀ ਉਮਰ, ਲੋਕ ਤਾਂ 105 5 ਸਾਲ ਦੇ ਬੰਦੇ ਹੋਏ ਫਿਰਦੇ ਨੇ, ਉਹਦਾ ਉਮਰ ਹੀ ਕਿੰਨੀ ਆ, 99 ਸਾਲ ਦੇ ਤਾਂ।
ਬਿਲਕੁਲ। ਹਾਂਜੀ। ਕਈ ਲੋਕ ਇਹ ਵੀ ਕਹਿੰਦੇ ਇਸ ਦੁਕਾਨ ਦੇ ਪੈਸੇ ਦੇਣ ਵਾਲੇ ਨੇ, ਧਰਮਿੰਦਰ ਨੇ ਪੈਂਚਰ ਲਵਾਇਆ ਸੀਗਾ ਪਰ ਪੈਸੇ ਨਹੀਂ ਦਿੱਤੇ, ਸੱਚ ਕੀ ਹੈ?
ਨਹੀਂ ਜੀ, ਬਿਲਕੁਲ ਨਹੀਂ ਸੱਚ, ਇਹ ਸੱਚ ਨਹੀਂ ਹੈਗਾ ਜੀ ਕੋਈ। ਧਰਮਿੰਦਰ ਇਹੋ ਜਿਹਾ ਬੰਦਾ ਹੀ ਨਹੀਂ ਸੀ ਪਹਿਲੀ ਗੱਲ ਜੀ। ਉਹਨਾਂ ਨੂੰ ਮਹੀਨੇ ਬਾਅਦ 60 ਰੁਪਏ ਮਿਲਦੇ ਹੁੰਦੇ ਸੀ ਤਨਖਾਹ ਦੀ, ਮਹੀਨੇ ਬਾਅਦ 60 ਰੁਪਏ ਮਿਲਦੇ, ਮੇਰੇ ਸਾਹਮਣੇ ਦੇਖਿਆ ਮੈਂ ਖੁਦ। 60 ਰੁਪਏ ਨਾਲ ਦੱਸੋ ਆਹ ਕੀ, 60 ਰੁਪਏ ਨਾਲ ਬਹੁਤ ਕੁਝ ਬਣਦਾ ਯਾਰ। ਹੁਣ 60 ਰੁਪਏ ਨਾਲ ਕੀ ਆਉਂਦਾ ਪਹਿਲਾਂ ਦੱਸੋ? 60 ਰੁਪਏ ਨਾਲ ਹੁਣ ਕੁਝ ਨਹੀਂ ਆਉਂਦਾ ਜੀ। ਉਹ ਜ਼ਮਾਨਾ ਤਾਂ ਇਹੋ ਜਿਹਾ ਸੀ ਵੀ ਇੱਕ ਚਵਾਨੀ ਨਾਲ ਬੰਦਾ ਰੱਜ ਲੈਂਦਾ ਸੀ।
ਹੁਣ ਤਾਂ ਤੁਸੀਂ ਦੇਖ ਲਓ ਵੀ ਆ ਚਵਾਨੀ ਦਾ ਚਵਾਨੀ, ਜੇ ਬੰਦੇ ਨੂੰ 10 ਰੁਪਏ ਦੇ ਦੇ, ਕਹੂਗਾ ਨਾ ਮੈਂ ਨਹੀਂ ਲੈਣੇ, 100 ਰੁਪਏ ਦੇ ਜੇ ਦੇਣਾ। ਹਾਂ, ਅਗਲਾ ਨਿਆਣਾ ਵੀ ਨਹੀਂ ਹੁਣ ਤਾਂ ਲੈਂਦਾ 100 ਤੋਂ ਘੱਟ ਜੀ।
ਉਸ ਟਾਈਮ ਜਿਹੜੇ ਸਾਈਕਲ ਨੂੰ ਪੈਂਚਰ ਲੱਗਦੇ ਸੀ, ਕਿੰਨੇ ਪੈਸੇ ਲੱਗਦੇ ਹੁੰਦੇ ਸੀ?
ਸਾਰੇ ਜੀ 25 ਪੈਸੇ ਦਾ ਪੈਂਚਰ ਸੀ, 20 ਪੈਸੇ ਦਾ। ਹੁਣ 20 ਰੁਪਏ ਪੈਂਚਰ, ਹਜੇ ਵੀ ਸਬਰ ਨਹੀਂ ਹੁੰਦਾ। ਜਦ 20 ਪੈਸੇ 'ਚ ਹੀ ਸਬਰ ਆ ਜਾਂਦਾ ਸੀ।
ਉਸ ਟਾਈਮ ਲੋਕਾਂ ਦੇ ਵਿੱਚ ਵੀ ਏਕਾ ਸੀਗਾ।
ਲੋਕਾਂ ਨੂੰ ਏਕਾ ਕੀ ਜੀ, ਇੱਕ ਦੂਏ ਨੂੰ ਐ ਸਮਝਦਾ ਸੀ, ਜੇ ਕਿਸੇ ਘਰ ਦਾਣੇ ਨਹੀਂ ਤਾਂ ਅਗਲਾ ਦਾਣੇ ਸਿੱਟੇ ਹੁੰਦੀ ਜਾ ਕੇ ਵੀ ਆ ਲੈ ਭਾਈ, ਭੁੱਖੇ ਨਾ ਬੈਠੋ, ਭੁੱਖੇ ਨਾ ਬੈਠੋ, ਸਾਡੇ ਨਾਲ ਖੁਦ ਹੋਇਆ ਹੋਇਆ। ਅਸੀਂ ਵੀ ਐਂ ਝੂਠ ਨਹੀਂ ਬੋਲਦੇ ਹੈਗੇ, ਸਾਨੂੰ ਵੀ ਲੋਕਾਂ ਨੇ ਬਥੇਰਾ ਕੁਝ ਦਿੱਤਾ, ਵੀ ਕਈ ਝੂਠ ਬੋਲੀਏ, ਅਸੀਂ ਵੀ ਸਾਨ ਨਹੀਂ ਭੁੱਲਦੇ ਲੋਕਾਂ ਦਾ ਜਿਹੜਾ ਸਾਨੂੰ ਖਿਲਾਇਆ ਲੋਕਾਂ ਨੇ।
ਇਹ ਉਹ ਦੁਕਾਨ ਹੈ ਜਿੱਥੇ ਕਿ ਅਕਸਰ ਹੀ Dharmendra Deol ਹੋਰੀ ਆਪਣੇ ਸਾਈਕਲ ਦਾ ਪੈਂਚਰ ਲਗਾਉਂਦੇ ਹੁੰਦੇ ਸੀ। ਉਸ ਟਾਈਮ ਰੇਟ ਵੀ ਮਹਿਜ 25 ਪੈਸੇ ਦੇ ਕਰੀਬ ਹੁੰਦਾ ਸੀ। ਹਾਲਾਂਕਿ ਹੁਣ ਉਹ ਰੇਟ ਬਦਲ ਕੇ ਰੁਪਈਆਂ ਦੇ ਵਿੱਚ ਹੋ ਚੁੱਕੇ ਨੇ। ਸੋਸ਼ਲ ਮੀਡੀਆ ਤੇ ਇਹ ਵੀ ਗੱਲਾਂ ਚੱਲਦੀਆਂ ਨੇ ਕਿ ਆਖਿਰਕਾਰ ਰੇਟ ਜਿਹੜੇ ਆ ਜਾਂ ਫਿਰ ਪੈਸੇ ਦੇਣੇ ਸੀਗੇ Dharmendra Deol ਨੇ, ਪਰ ਬਾਪੂ ਜੀ ਹੋਰਾਂ ਨੇ ਕਿਹਾ ਵੀ Dharmendra Deol ਤਾਂ ਇਸ ਤਰ੍ਹਾਂ ਦੇ ਇਨਸਾਨ ਹੀ ਨਹੀਂ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਦੀ 60 ਰੁਪਏ ਦੇ ਕਰੀਬ ਤਨਖਾਹ ਹੁੰਦੀ ਸੀ ਤੇ ਅਜਿਹੇ ਦੇ ਵਿੱਚ ਉਹਨਾਂ ਨੇ ਕਦੇ ਵੀ ਕਿਸੇ ਦਾ 1 ਰੁਪਿਆ ਵੀ ਨਹੀਂ ਰੱਖਿਆ।